Hello ji, sat shri akal, welcome ਆ ਤੁਹਾਡਾ ਨੂਰ ਮਾਨ ਵਲੌਗ ਦੇ ਵਿੱਚ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਹਾਂਜੀ, ਅਸੀਂ ਵੀ ਸਾਰੇ ਜਣ ਠੀਕ ਠਾਕ ਹਾਂ ਜੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਤੇ ਆਪਾਂ ਕਰਦੇ ਹਾਂ ਆਪਣਾ ਵਲੌਗ ਸਟਾਰਟ। ਦਿਨ ਹੈਗਾ ਜੀ ਬੁੱਧਵਾਰ ਦਾ, ਟਾਈਮ ਜਿਹੜਾ ਸ਼ਾਮ ਦਾ ਹੋ ਗਿਆ ਤੇ ਸ਼ਾਮ ਦਾ ਟਾਈਮ ਆ ਜੀ, ਤੇ ਆਪਾਂ ਕੱਟ ਰਹੇ ਹਾਂ ਸਬਜ਼ੀ। ਤੇ ਅੱਜ ਮੈਂ ਸਵੇਰ ਤੋਂ ਕੋਈ ਵੀ ਵਲੌਗ ਨਹੀਂ ਬਣਾਇਆ ਸੀ ਕਿਉਂਕਿ ਅੱਜ ਮੈਂ ਬਹੁਤ ਜ਼ਿਆਦਾ ਬਿਜੀ ਰਹੀ ਸਾਰਾ ਦਿਨ, ਤੇ ਕਿਉਂਕਿ ਮੈਂ ਸਮਾਨ ਵਗੈਰਾ ਬਾਹਰ ਕੱਢ ਕੇ ਨਾ ਧੁੱਪ ਲਵਾਈ ਹੋਈ ਸੀਗੀ, ਤੇ ਫਿਰ ਮੈਂ ਉਹਦੀ ਕੋਈ ਵੀ ਵੀਡੀਓ ਨਹੀਂ ਬਣਾਈ ਹੈਗੀ, ਹੈ ਨਾ, ਕੋਈ ਵੀ ਵਲੋਗ ਨਹੀਂ ਬਣਾਇਆ, ਜਾਣੀ ਕਿ ਸਮਾਨ ਬਾਹਰ ਕੱਢਿਆ ਤੇ ਸਮਾਨ ਕੁਛ ਸੈੱਟ ਕੀਤਾ ਤੇ ਕੁਛ ਸਮਾਨ ਹਾਲੇ ਤੁਸੀਂ ਦੇਖ ਹੀ ਰਹੇ ਹੋ ਕਿ ਬਾਹਰ ਹੀ ਪਿਆ, ਹੈ ਨਾ। ਤੇ ਹੁਣ ਟਾਈਮ ਜਿਹੜਾ ਇੱਥੇ ਹੋ ਗਿਆ ਸੀਗਾ ਜੀ 5:30 ਦਾ, ਹੈ ਨਾ। ਤੇ ਅੱਜ ਮੈਂ ਲੇਟ ਹੋ ਗਈ ਸੀ ਥੋੜ੍ਹਾ ਜਿਹਾ। ਫਿਲਹਾਲ ਲੇਟ ਤਾਂ ਨਹੀਂ, ਚਲੋ ਹੈ ਨਾ, ਵੈਸੇ ਅਸੀਂ ਆਪਦੇ ਮੁਤਾਬਕ ਤਾਂ ਠੀਕ ਸੀਗਾ, ਹੈ ਨਾ, ਟਾਈਮ ਵੀ ਚਲੋ ਹੈ ਨਾ, ਥੋੜ੍ਹਾ ਜਿਹਾ ਲੇਟ ਬਣਾ ਲੈਂਦੇ ਚਲੋ ਰੋਟੀ, ਹੈ ਨਾ। ਤੇ ਪਰ ਅੱਜ ਰੋਟੀ ਹੈ ਨਾ, ਜਿਵੇਂ ਉੱਧਰ ਆਪਣੇ ਹੈ ਨਾ ਚਾਚੇ ਕੀ ਰੋਟੀ ਵੀ ਇੱਧਰ ਹੀ ਸੀਗੀ, ਕਿਉਂਕਿ ਆਂਟੀ ਜੀ ਗਏ ਹੋਏ ਨੇ ਕਿਤੇ ਰਿਸ਼ਤੇਦਾਰੀ 'ਚ, ਤੇ ਫਿਰ ਤਾਂ ਕਰਕੇ ਨਾ ਉੱਧਰ ਦੀ ਰੋਟੀ ਸੀਗੀ, ਉਹਦੇ ਕਰਕੇ ਫਿਰ ਆਂਟੀ ਕੇ ਥੋੜ੍ਹਾ ਜਿਹਾ ਜਾਣੀ ਕਿ ਸਵਖਤੇ ਖਾਂਦੇ ਕਹਿ ਲਓ, ਸਿੱਧਿਆਂ ਖਾ ਲੈਂਦੇ ਆ ਰੋਟੀ। ਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਮੈਂ ਲੇਟ ਨਾ ਹੋ ਜਾਂ, ਬਟ ਫਿਰ ਵੀ ਮੈਂ ਲੇਟ ਹੀ ਹੋ ਗਈ ਸੀਗੀ, ਹੈ ਨਾ। ਮੈਨੂੰ ਲੱਗਦਾ 7:30 ਵਜੇ ਤੱਕ ਹੈ ਨਾ ਮੈਂ ਰੋਟੀ ਬਣਾਈ ਸੀਗੀ, 7:30 ਤੱਕ, ਕਿਉਂਕਿ ਮੈਂ ਲੇਟ ਹੀ ਹੋ ਗਈ ਸੀਗੀ, ਹੈ ਨਾ। ਮੈਂ ਬਹੁਤ ਕੋਸ਼ਿਸ਼ ਕੀਤੀ ਵੀ ਮੈਂ ਹੈ ਨਾ ਵੀ ਜਲਦੀ ਜਲਦੀ ਬਾਕੀ ਕੰਮ ਨਿਬੇੜ ਕੇ ਤੇ ਰੋਟੀ ਬਣਾ ਲਾਂ, ਪਰ ਫਿਰ ਵੀ ਮੈਂ ਲੇਟ ਹੋ ਗਈ ਸੀ। ਤੇ ਬਾਕੀ ਮੇਰਾ ਕੰਮ ਜਿਹੜਾ ਸਫਾਈਆਂ ਦਾ ਕਹਿ ਲਓ ਹੈ ਨਾ ਜਿਹੜਾ, ਉਹ ਵਿੱਚ ਹੀ ਰਹਿ ਗਿਆ ਸੀ, ਕਿਉਂਕਿ ਫਿਲਹਾਲ ਮੈਂ ਸਮਾਨ ਨੂੰ ਧੁੱਪ ਲਵਾ ਕੇ ਚਲੋ ਸਮਾਨ ਸੈੱਟ ਕਰਕੇ ਰੱਖ ਲਿਆ, ਹੈ ਨਾ। ਤੇ ਜਿਹੜਾ ਕੁਛ ਸਮਾਨ ਰਹਿ ਗਿਆ ਸੀਗਾ ਤੇ ਇਹਨੂੰ ਮੈਂ ਇਸ ਤਰ੍ਹਾਂ ਹੀ ਜਿਵੇਂ ਰਾਤ ਨੂੰ ਚੱਕ ਕੇ ਰੱਖ ਲੂੰਗੀ ਅੰਦਰ, ਇਹ ਸੈੱਟ ਮੈਂ ਕਰੂੰਗੀ ਸਵੇਰੇ। ਤੇ ਬਾਕੀ ਜਿਵੇਂ ਸਵੇਰੇ ਆਪਾਂ ਵੀ ਸ਼ੀਸ਼ੇ ਵਗੈਰਾ ਸਾਫ਼ ਕਰਕੇ ਤੇ ਹੈ ਨਾ ਫਰਸ਼ ਵਗੈਰਾ ਦੇਖਾਂਗੇ ਧੋ ਕੇ, ਤੇ ਬਾਕੀ ਜਿਹੜਾ ਆਪਣਾ ਰਹਿ ਗਿਆ ਕੰਮ ਨਿੱਕਾ ਮੋਟਾ ਹੈ ਨਾ, ਉਹ ਆਪਾਂ ਕੱਲ੍ਹ ਨੂੰ ਨਿਬੇੜਾਂਗੇ। ਤੇ ਲਓ ਜੀ, ਆਪਾਂ ਲੱਗੇ ਹਾਂ ਸਬਜ਼ੀ ਬਣਾਉਣ। ਸਬਜ਼ੀ ਆਪਾਂ ਕੱਟ ਲਈ ਸੀਗੀ ਤੇ ਸਬਜ਼ੀ ਆਪਾਂ ਬਣਾਉਣੀ ਹੈਗੀ ਹੈ ਜੀ, ਕੱਦੂ ਬਣਾਵਾਂਗੇ ਅੱਜ। ਤੇ ਨਾਲ ਨਾਲ ਮੈਂ ਇੱਥੇ ਸਬਜ਼ੀ ਨੂੰ ਤੜਕਾ ਲਗਾ ਰਹੀ ਸੀ ਤੇ ਨਾਲ ਨਾਲ ਮੈਂ ਇੱਧਰ ਆਟਾ ਵੀ ਛਾਣ ਲਿਆ ਸੀ, ਹੈ ਨਾ, ਕਿਉਂਕਿ ਤੁਹਾਨੂੰ ਦੱਸਿਆ ਕਿ ਕਾਹਲ ਕਰਕੇ ਥੋੜ੍ਹਾ ਜਿਹਾ ਮੈਨੂੰ ਇਸ ਤਰ੍ਹਾਂ ਸੀਗਾ ਵੀ ਮੈਂ ਲੇਟ ਨਾ ਹੋ ਜਾਂ, ਹੈ ਨਾ, ਵੀ ਬੀਬੀ ਨੇ ਕਹਿਣਾ ਵੀ ਰੋਟੀ ਇਹਨੇ ਕੁਵੇਲਾ ਕਰਤਾ, ਤੇ ਤਾਂ ਕਰਕੇ। ਤੇ ਲਓ ਜੀ, ਆਪਾਂ ਹੁਣ ਸਬਜ਼ੀ ਨੂੰ ਤੜਕਾ ਲਗਾ ਲਈਏ ਤੇ ਨਾਲ ਨਾਲ ਆਪਾਂ ਇੱਧਰ ਆਟਾ ਛਾਣ ਲਿਆ ਤੇ ਆਪਣੀ ਸਬਜ਼ੀ ਜਿਹੜੀ ਆ ਉਹ ਹੁਣ ਇੱਥੇ ਪੱਕ ਜੂਗੀ। ਤੜਕਾ ਲਗਾ ਦਿੱਤਾ, ਗੈਸ ਆਪਾਂ ਥੋੜ੍ਹਾ ਜਿਹਾ ਕਰਤਾ ਘੱਟ। ਤੇ ਕੱਦੂ ਜਿਹੜੇ ਨਾ ਅੱਜ ਕੱਚੇ ਕੱਚੇ ਤੇ ਲਵੇ ਕੱਦੂ ਜਿਹੜੇ ਉਹ ਮਿਲ ਗਏ ਸੀਗੇ, ਤੇ ਮੈਂ ਕਿਹਾ ਵੀ ਚਲੋ ਆਪਾਂ ਬਣਾ ਲੈਂਦੇ ਹਾਂ। ਤੇ ਨਾਲ ਦੀ ਨਾਲ ਹੀ ਹੁਣ ਮੈਂ ਇੱਥੇ ਸਬਜ਼ੀ ਜਦ ਤੱਕ ਬਣੂਗੀ ਮੇਰੀ ਤੇ ਮੈਂ ਨਾਲ ਨਾਲ ਆਟਾ ਗੁੰਨ ਲੈਂਦੀ ਇੱਥੇ ਬੈਠ ਕੇ। ਤੇ ਆਟਾ ਗੁੰਨ ਕੇ ਤੇ ਫਿਰ ਆਪਾਂ ਬਾਕੀ ਫਟਾਫਟ ਜਿਹੜਾ ਪਹਿਲਾਂ ਰੋਟੀ ਪਾਣੀ ਦਾ ਕੰਮ ਜਿਹੜਾ ਉਹ ਨਿਬੇੜਦੇ ਹਾਂ, ਤੇ ਬਾਕੀ ਕੰਮ ਜਿਹੜਾ ਕੋਈ ਹੈਗਾ ਹੈ ਨਾ ਉਹ ਆਪਾਂ ਫਿਰ ਕਰਦੇ ਹਾਂ ਬਾਅਦ ਵਿੱਚ। ਤੇ ਸਬਜ਼ੀ ਆਪਣੀ ਬਣ ਰਹੀ ਆ ਤੇ ਆਪਾਂ ਗੁੰਨ ਰਹੇ ਹਾਂ ਜੀ ਹੁਣ ਇੱਥੇ ਬੈਠ ਕੇ ਆਟਾ।
ਆਟਾ ਮੈਂ ਛਾਣ ਲਿਆ ਸੀ ਜਦ ਤੱਕ ਘਿਓ ਗਰਮ ਹੋ ਰਿਹਾ ਸੀਗਾ ਨਾ, ਅਤੇ ਜਦ ਤੱਕ ਮੈਂ ਆਟਾ ਛਾਣ ਲਿਆ ਸੀਗਾ। ਅਤੇ ਮੈਂ ਕਿਹਾ ਵੀ ਚਲੋ ਹੁਣ ਮੈਂ ਫਟਾਫਟ ਆਟਾ ਵੀ ਗੁੰਨ ਲਾਂ ਨਾਲੋਂ ਨਾਲ। ਅਤੇ ਦੁੱਧ ਫੜਾਇਆ ਸੀਗਾ ਅਰਸ਼ਨੂਰ ਹੈ ਨਾ, ਕਿਉਂਕਿ ਧਾਰਾਂ ਚੋਲੀਆਂ ਸੀਗੀਆਂ ਅਤੇ ਦੁੱਧ ਵੀ ਇੱਧਰੋਂ ਹੀ ਜਾਂਦਾ ਹੁੰਦਾ ਨਾ ਆਂਟੀ ਕਾ, ਕਿਉਂਕਿ ਉਹਨਾਂ ਦੀ ਮੱਝਾਂ ਸੂਣ ਵਾਲੀਆਂ ਹੈ ਨਾ। ਅਤੇ ਦੁੱਧ ਫੜਾਇਆ ਸੀਗਾ ਨੂਰ ਪਹਿਲਾਂ ਹੀ। ਅਤੇ ਆਪਾਂ ਹੁਣ ਰੋਟੀ ਭੇਜ ਦਾਂਗੇ ਅਤੇ ਦੇਖਾਂਗੇ, ਜਿਵੇਂ ਇੱਥੇ ਆ ਕੇ ਖਾਣੀ ਹੋਈ ਇੱਥੇ ਖਾ ਲੈਣਗੇ, ਜੇ ਉੱਧਰ ਭੇਜਣੀ ਹੋਈ ਉੱਧਰ ਭੇਜ ਦਾਂਗੇ ਹੈ ਨਾ, ਜਿੱਦਾਂ ਵੀ ਠੀਕ ਲੱਗਿਆ। ਅਤੇ ਚਲੋ ਜੀ, ਹੁਣ ਮੈਂ ਪਹਿਲਾਂ ਆਟਾ ਗੁੰਨ ਲਾਂ ਅਤੇ ਫਿਰ ਆਪਾਂ ਬਾਕੀ ਕੰਮ ਕਾਰ ਜਿਹੜੇ ਆ ਉਹ ਕਰਦੇ ਹਾਂ। ਅਤੇ ਲਓ ਜੀ, ਆਪਾਂ ਆਟਾ ਗੁੰਨ ਕੇ ਰੱਖ ਦਿੱਤਾ ਸੀਗਾ ਅਤੇ ਸਬਜ਼ੀ ਆਪਣੀ ਬਣ ਰਹੀ ਆ। ਅਤੇ ਬਸ ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਲੱਗੀ ਸੀਗੀ ਜੀ ਮਲਾਈ ਨੂੰ ਰਿੜਕਣ। ਹੱਥ ਦੇ ਨਾਲ ਹੀ ਮੈਂ ਜਾਣੀ ਕਿ ਮਲਾਈ ਦੇ ਵਿੱਚੋਂ ਮੱਖਣੀ ਬਣਾ ਲੈਂਦੀ ਹੁੰਦੀ ਹਾਂ, ਕਿਉਂਕਿ ਅਰਸ਼ਨੂਰ ਕੱਦੂ ਦੀ ਸਬਜ਼ੀ ਖਾਂਦਾ ਨਹੀਂ ਹੈਗਾ। ਅਤੇ ਫਿਰ ਮੈਂ ਕਿਹਾ ਚਲੋ ਨਾਲੇ ਤਾਂ ਮਲਾਈ ਤੋਂ ਆਪਾਂ ਬਣਾ ਲੈਂਦੇ ਹਾਂ ਜੀ ਮੱਖਣੀ ਹੈ ਨਾ। ਅਤੇ ਮੱਖਣੀ ਖਤਮ ਹੋਈ ਪਈ ਸੀ, ਥੋੜ੍ਹੀ ਜਿਹੀ ਸੀਗੀ, ਅਤੇ ਮੈਂ ਕਿਹਾ ਚਲੋ ਨਾਲੇ ਤਾਂ ਆਪਾਂ ਵੀ ਜਿਹੜੀ ਮਲਾਈ ਤੋਂ ਮੱਖਣੀ ਬਣਾ ਲੈਂਦੇ ਹਾਂ, ਵੀ ਮੱਖਣੀ ਹੈ ਨਹੀਂ ਗੀ, ਅਤੇ ਨਾਲੇ ਚਲੋ ਹੈ ਨਾ ਅਰਸ਼ਨੂਰ ਵਾਸਤੇ ਪਨੀਰ ਬਣ ਜੂਗਾ, ਕਿਉਂਕਿ ਉਹਨੂੰ ਮੈਂ ਭੁਰਜੀ ਬਣਾ ਦੂੰਗੀ, ਦੋ ਪਿਆਜ਼ ਕੱਟ ਕੇ ਪਾ ਲੂੰਗੀ ਹੈ ਨਾ, ਕੁਛ ਉਹਦੇ ਜਿੰਨਾ ਪਨੀਰ ਨਿਕਲ ਹੀ ਜਾਣਾ ਹੈ ਨਾ, ਕਿਉਂਕਿ ਮਲਾਈ 2 ਦਿਨਾਂ ਦੀ ਹੋਈ ਆ। ਅਤੇ ਉਹ ਕੱਦੂ ਦੀ ਸਬਜ਼ੀ ਖਾਂਦਾ ਨਹੀਂ ਹੈਗਾ, ਅਤੇ ਮੈਂ ਕਿਹਾ ਵੀ ਚਲੋ ਮੈਂ ਬੀਬੀ ਕਰਕੇ ਬਣਾ ਲਈ। ਮੈਂ ਵੈਸੇ ਪਹਿਲਾਂ ਮੈਨੂੰ ਸੀਗਾ ਵੀ ਚਲੋ ਕੋਈ ਦਾਲ ਵਗੈਰਾ ਬਣਾ ਲਾਂਗੇ। ਪਹਿਲਾਂ ਮੈਨੂੰ ਸੀਗਾ ਵੀ ਹਰੀ ਮੂੰਗੀ ਬਣਾਉਂਗੀ ਅੱਜ, ਸਾਬਤ ਮੂੰਗੀ ਹੈ ਨਾ, ਮੂੰਗੀ ਛੋਲਿਆਂ ਦੀ ਸਬਜ਼ੀ ਜਿਹੜੀ ਦਾਲ ਬਣਾ ਲੂੰਗੀ। ਫਿਰ ਹੈ ਨਾ ਵੀ ਮੈਨੂੰ ਪਤਾ ਵੀ ਬੀਬੀ ਥੋੜ੍ਹਾ ਜਿਹਾ ਘੱਟ ਪਸੰਦ ਕਰਦੀ ਆ, ਬੀਬੀ ਕਰਕੇ ਫਿਰ ਮੈਂ ਕਿਹਾ ਵੀ ਚਲੋ ਆਪਾਂ ਕੱਦੂ ਹੀ ਬਣਾ ਲੈਂਦੇ ਹਾਂ, ਵੀ ਬੀਬੀ ਨੇ ਕਹਿਣਾ ਦਾਲ ਬਣਾਤੀ ਇਹਨੇ ਫਿਰ। ਅਤੇ ਮੈਂ ਕਿਹਾ ਚੱਲ ਆਪਾਂ ਕੱਦੂ ਬਣਾ ਲੈਂਦੇ ਹਾਂ ਅੱਜ, ਤਾਂ ਕਰਕੇ। ਅਤੇ ਹਰਸ਼ਨੂਰ ਖਾਂਦਾ ਨਹੀਂ ਹੈਗਾ, ਉਹਦੇ ਵਾਸਤੇ ਹੁਣ ਮੈਂ ਬਣਾ ਲੂੰਗੀ ਭੁਰਜੀ। ਅਤੇ ਲਓ ਜੀ, ਜਦੋਂ ਆਪਾਂ ਹੱਥ ਦੇ ਨਾਲ ਮਲਾਈ ਨੂੰ ਇਸ ਤਰ੍ਹਾਂ ਹੈ ਨਾ ਮੱਖਣੀ ਬਣਾਉਂਦੇ ਹਾਂ, ਜ਼ਿਆਦਾ ਟਾਈਮ ਨਹੀਂ ਲੱਗਦਾ, ਬਸ 5 ਮਿੰਟ ਲੱਗਦੇ ਨੇ। 5 ਮਿੰਟਾਂ ਦੇ ਵਿੱਚ ਹੈ ਨਾ ਮੱਖਣੀ ਬਣ ਕੇ ਤਿਆਰ ਹੋ ਜਾਂਦੀ ਆ। ਅਤੇ ਮੱਖਣੀ ਆਪਾਂ ਕੱਢ ਕੇ ਚੰਗੀ ਤਰ੍ਹਾਂ ਜਾਣੀ ਕਿ ਉਹਦੇ 'ਚੋਂ ਪਾਣੀ ਕੱਢ ਕੇ ਹੈ ਨਾ ਅਤੇ ਆਪਾਂ ਰੱਖ ਦਿੱਤੀ। ਅਤੇ ਹੁਣ ਜਿਹੜਾ ਪਿੱਛੇ ਹੈ ਨਾ ਦੁੱਧ ਬਚ ਜਾਂਦਾ, ਜਾਣੀ ਕਿ ਜਿਹੜੀ ਲੱਸੀ ਹੁੰਦੀ ਹੈ ਨਾ, ਉਹਦਾ ਮੈਂ ਬਣਾ ਲੈਂਦੀ ਹੁੰਦੀ ਜੀ ਪਨੀਰ ਹੈ ਨਾ। ਪਹਿਲਾਂ ਵੀ ਵੈਸੇ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਆ। ਅਤੇ ਆਪਾਂ ਰੱਖ ਦਿੱਤਾ ਜੀ ਇਹਨੂੰ, ਅਤੇ ਦੇਖੋ ਆਪਣਾ ਜਿਹੜਾ ਪਨੀਰ ਆ ਵਧੀਆ ਬਣ ਗਿਆ। ਬਸ ਇੱਕ ਉਬਾਲ ਦੇ ਵਿੱਚ ਹੀ ਪਨੀਰ ਬਣ ਜਾਂਦਾ ਹੈ ਨਾ। ਅਤੇ ਦੇਖੋ ਕਿੰਨਾ ਵਧੀਆ ਪਨੀਰ ਬਣਿਆ। ਅਤੇ ਤਕਰੀਬਨ 2 ਦਿਨਾਂ ਦੀ ਮਲਾਈ ਸੀਗੀ, ਅਤੇ ਚਲੋ ਹੈ ਨਾ ਮੱਖਣੀ ਵੀ ਵਧੀਆ ਨਿਕਲ ਗਈ ਅਤੇ ਪਨੀਰ ਵੀ ਵਧੀਆ ਬਣ ਗਿਆ। ਅਤੇ ਲਓ ਜੀ, ਆਪਾਂ ਹੁਣ ਪਨੀਰ ਛਾਣ ਕੇ ਅਤੇ ਜਾਣੀ ਕਿ ਹੈ ਨਾ ਇਹਨੂੰ ਪਾਣੀ ਕੱਢ ਕੇ ਅਤੇ ਪਨੀਰ ਰੱਖ ਦਿੰਦੀ ਹਾਂ ਮੈਂ ਫਰਿੱਜ ਦੇ ਵਿੱਚ। ਅਤੇ ਕਿਉਂਕਿ ਮੈਂ ਅਰਸ਼ਨੂਰ ਵਾਸਤੇ ਭੁਰਜੀ ਬਣਾਉਂਗੀ ਬਾਅਦ ਵਿੱਚ, ਪਹਿਲਾਂ ਹੁਣ ਮੈਂ ਇੱਥੇ ਸਬਜ਼ੀ ਬਣ ਗਈ ਆਪਣੀ, ਅਤੇ ਇਹਦੇ ਵਿੱਚ ਦੁੱਧ ਪਾ ਕੇ ਪਹਿਲਾਂ ਮੈਂ ਰੋਟੀ ਸੇਕ ਦਿਆਂ ਹੈ ਨਾ।
ਕਿਉਂਕਿ ਵੀ ਬੀਬੀ ਹੋਰਾਂ ਨੂੰ ਪਹਿਲਾਂ ਰੋਟੀ ਖਵਾ ਦਿਆਂ ਨਾ, ਅਤੇ ਫਿਰ ਬਾਕੀ ਅਰਸ਼ਨੂਰ ਵਾਸਤੇ ਭੁਰਜੀ ਬਣਾਉਂਗੀ ਬਾਅਦ ਵਿੱਚ, ਅਤੇ ਫਿਰ ਬਾਅਦ ਵਿੱਚ ਵੀ ਆਪਦੀ ਰੋਟੀ ਬਣਾ ਲੂੰਗੀ, ਕਿਉਂਕਿ ਅਸੀਂ ਤਾਂ ਹੈ ਨਾ ਥੋੜ੍ਹਾ ਜਿਹਾ ਲੇਟ ਫੇਟ ਵੀ ਖਾ ਲੈਂਦੇ ਹਾਂ। ਅਤੇ ਚਲੋ ਜੀ, ਪਹਿਲਾਂ ਆਪਾਂ ਹੁਣ ਪਨੀਰ ਬਣਾ ਲਈਏ। ਪਨੀਰ ਬਣਾ ਲਿਆ ਆਪਾਂ, ਅਤੇ ਹੁਣ ਮੈਂ ਫਟਾਫਟ ਨਾਲ ਦੀ ਨਾਲ ਹੀ ਰੋਟੀ ਸੇਕ ਦਿੰਦੀ ਹਾਂ, ਅਤੇ ਸਬਜ਼ੀ ਆਪਣੀ ਵਧੀਆ ਬਣ ਗਈ ਆ, ਕਿਉਂਕਿ ਜਿਹੜੇ ਕੱਦੂ ਸੀਗੇ ਨਾ, ਉਹ ਅੱਜ ਕੱਚੇ ਕੱਚੇ ਕੱਦੂ ਸੀਗੇ, ਛੋਟੇ ਛੋਟੇ। ਪਹਿਲਾਂ ਮੈਨੂੰ ਇਸ ਤਰ੍ਹਾਂ ਸੀਗਾ ਵੀ ਛੋਟੇ ਆ ਹੈ ਨਾ, ਕਈ ਵਾਰੀ ਜਿਹੜੇ ਛੋਟੇ ਕੱਦੂ ਹੁੰਦੇ ਆ ਉਹ ਕੌੜੇ ਬਣ ਜਾਂਦੇ ਆ। ਮੈਨੂੰ ਪਹਿਲਾਂ ਐਂ ਸੀਗਾ ਮੈਂ ਲੈ ਤਾਂ ਲਏ ਕੱਦੂ, ਅਤੇ ਕਿਤੇ ਇਹ ਨਾ ਹੋਵੇ ਵੀ ਇਹ ਛੋਟਾ ਕੌੜੇ ਬਣ ਜਾਣ ਹੈ ਨਾ। ਅਤੇ ਪਰ ਫਿਰ ਮੈਂ ਜਦੋਂ ਆਪਣਾ ਕੱਟਣ ਲੱਗੀ ਸੀ, ਉਦੋਂ ਮੈਂ ਇਹਨੂੰ ਚੈੱਕ ਕਰ ਲਿਆ ਸੀ, ਥੋੜ੍ਹਾ ਜਿਹਾ ਖਾ ਕੇ ਦੇਖਿਆ ਅਤੇ ਠੀਕ ਸੀਗੇ। ਅਤੇ ਲਓ ਜੀ, ਇੱਥੇ ਆਪਣੀ ਜਿਹੜੀ ਸਬਜ਼ੀ ਆ ਉਹ ਬਣ ਗਈ ਹੈ, ਦੁੱਧ ਆਪਾਂ ਪਾ ਦਿੱਤਾ। ਅਰਸ਼ਨੂਰ,
ਰੋਟੀ ਲਾਤੀ?
ਬਸ ਮੈਂ ਰੋਟੀ ਲੱਗਦੀ ਹਾਂ ਫੜਾਇਆ।
ਮੈਂ ਲੱਗਦੀ ਆ, ਹਜੇ ਤਾਂ ਫੜਾ ਪਹਿਲਾਂ।
ਬਸ ਮੈਂ ਬਣਾਉਣੀ ਆ।
ਪਾਣੀ ਗਲਾਸ ਦਿਓ।
ਤੇ ਲਓ ਜੀ, ਇੱਥੇ ਹੁਣ ਮੈਂ ਲੱਗ ਗਈ ਸੀ ਰੋਟੀ ਸੇਕਣ, ਅਤੇ ਅਰਸ਼ਨੂਰ ਨੂੰ ਮੈਂ ਕਿਹਾ ਸੀਗਾ ਵੀ ਤੂੰ ਫੜਾ ਦੇ ਨਾਲ ਨਾਲ ਹੈ ਨਾ। ਅਤੇ ਨੂਰ ਕਾਹਲਾ ਹੋਇਆ ਸੀਗਾ, ਉਹ ਮੈਨੂੰ ਕਹੀ ਜਾਂਦਾ ਸੀਗਾ ਹਜੇ ਲਾਉਣੀ ਆ ਮੰਮੀ ਤੂੰ ਰੋਟੀ ਹੈ ਨਾ, ਕਿਉਂਕਿ ਉਹਨੂੰ ਐਂ ਸੀਗਾ ਵੀ ਹੈ ਨਾ ਮੰਮੀ ਲੇਟ ਹੋ ਗਈ, ਵੀ ਕਿਉਂਕਿ ਬੀਬੀ ਸਿੱਧਾ ਰੋਟੀ ਖਾਂਦੀ ਹੈ ਤਾਂ ਕਰਕੇ ਵੀ ਖਾ ਲੈਂਦੇ ਆ। ਅਤੇ ਬੀਬੀ ਤਾਂ ਚਲੋ ਵੀ ਕੁਛ ਨਹੀਂ ਕਹਿੰਦੀ ਸੀ ਵਿਚਾਰੀ, ਪਰ ਅਰਸ਼ਨੂਰ ਨੂੰ ਬਸ ਆਪਦੀ ਕਾਹਲ ਲੱਗੀ ਹੋਈ ਸੀਗੀ, ਕਹਿੰਦਾ ਵੀ ਛੇਤੀ ਕਰ ਹੈ ਨਾ, ਅਤੇ ਵੀ ਮੰਮਾ ਜਲਦੀ ਜਲਦੀ ਰੋਟੀ ਬਣਾਓ। ਅਤੇ ਲਓ ਜੀ, ਆਪਾਂ ਜਲਦੀ ਜਲਦੀ ਆਪਾਂ ਲੱਗ ਗਏ ਰੋਟੀ ਸੇਕਣ, ਅਤੇ ਰੋਟੀ ਸੇਕ ਕੇ ਅਤੇ ਨੂਰ ਫੜਾ ਦੂਗਾ, ਬਸ ਮੈਂ ਸੇਕ ਦੂੰਗੀ। ਅਤੇ ਮੈਂ ਬਸ ਬੀਬੀ ਹੋਰਾਂ ਨੂੰ ਰੋਟੀ ਖਵਾ ਕੇ ਅਤੇ ਉਸ ਤੋਂ ਬਾਅਦ ਮੈਂ ਕਰੂੰਗੀ ਜੀ ਆਪਣਾ ਵੀਡੀਓ ਦਾ ਕੰਮ, ਅਤੇ ਫਿਰ ਮੈਂ ਬਾਕੀ ਆਪਦੀ ਰੋਟੀ ਜਿਹੜੀ ਬਾਅਦ 'ਚ ਬਣਾਉਂਗੀ ਹੈ ਨਾ, ਕਿਉਂਕਿ ਤਾਂ ਹੀ ਮੈਨੂੰ ਇਸ ਤਰ੍ਹਾਂ ਹੋ ਜਾਂਦਾ, ਕਿਉਂਕਿ ਕੰਮ ਥੋੜ੍ਹਾ ਜਿਹਾ ਇਕੱਲੀ ਕਰਕੇ ਜ਼ਿਆਦਾ ਹੋ ਜਾਂਦਾ। ਅਤੇ ਠੀਕ ਆ ਜੀ, ਆਪਾਂ ਅੱਜ ਦੇ ਵਲੌਗ the and ਇੱਥੇ ਹੀ ਕਰਦੇ ਹਾਂ, ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਅਤੇ ਅੱਜ ਮੈਂ ਛੋਟਾ ਜਿਹਾ ਵਲੌਗ ਹੀ ਤੁਹਾਡੇ ਨਾਲ ਸ਼ੇਅਰ ਕਰ ਪਾਈ ਹਾਂ। ਅਤੇ ਮਿਲਦੇ ਹਾਂ ਆਪਾਂ ਤੁਹਾਨੂੰ ਹੋਰ ਇੱਕ ਸੋਹਣੇ ਜਿਹੇ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye.